ਭਾਈ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਬੜਾ ਸੋਹਣਾ ਸਟਾਰਟ ਹੋਇਆ। ਚਾਰ ਗੱਡੀਆਂ ਲੋਡ ਕਰਤੀਆਂ, 2 ਘੰਟੇ ਹੋ ਗਏ। ਚਾਹ ਪੀਣ ਲੱਗੇ ਆਂ ਤੇ ਚਾਹ ਚੁ ਪੀ ਕੇ ਲੱਗਦੇ ਆਂ। ਵੇਖੋ ਗੱਡੀਆਂ ਖੜੀਆਂ। ਵੈਸੇ ਸਾਡੀ ਪੈੜ ਇੱਧਰ ਅੰਦਰ ਪਰਲੀ ਸਾਈਡ ਆ ਤੇ ਆਪ ਇੱਧਰ ਵੀ ਲੱਗੀਆਂ ਹੋਈਆਂ ਗੱਡੀਆਂ ਤੇ ਕਰੀ ਜਾਂਦੇ। ਅੱਜ ਟਾਈਮ ਨਾਲ ਨਿਬੇੜ ਦਾਂਗੇ। ਉਦੋਂ ਤਾਂ ਸੀਗਾ ਵਿਚਾਲੜਾ ਚੱਕਾ ਲੱਗ ਗਿਆ ਟਾਈਮ। ਅੱਜ 2 ਵਜੇ ਵਿਹਲੇ ਹੋ ਜਾਵਾਂਗੇ। ਹੈਂ? ਹੈਂ? ਹਾਂ।
2 ਵਜੇ ਹੋ ਗਏ।
ਅੱਜ ਮੇਲਾ ਮੂਲਾ ਵੀ ਵੇਖਣਾ ਬੰਦਿਆਂ ਨੇ। ਸਪੈਸ਼ਲ ਭਰ ਕੇ ਖਰਚਾ ਖੁਰਚਾ ਬਣਾ ਕੇ ਫਿਰ ਵੇਖਣਗੇ ਬੰਦੇ ਮੇਲਾ। ਦੱਸ ਦੱਸ ਉਹਨਾਂ ਨੂੰ ਗੱਡੀ ਆ ਗਈ, ਉਹ ਜਿਹੜੀ ਗੱਡੀ ਚੱਲੀ ਪਿੱਛੇ ਬੈਕ ਹੋਈ ਜਾਂਦੀ। ਵੈਸੇ ਉਹਨੇ ਖੜਾਉਣੀ ਨਹੀਂ ਗੱਡੀ ਇੰਨਾ ਟਾਈਮ, ਆਪਣੀ ਗੱਡੀ ਖਾਲੀ ਨਾ ਆਪਣੀ ਅਜੇ, ਜਿੰਨਾ ਟਾਈਮ ਭਰੀ ਨਾ ਗਈ।
ਆ ਗੱਡੀਆਂ ਚਾਰ ਚਾਰ ਲੱਗੀਆਂ ਖੜੀਆਂ ਲੋਕਾਂ ਨੇ।
ਜੀ ਮਿੱਤਰਾ, ਕਿੰਨਾ ਹੋ ਗਿਆ ਥਾਂ, ਉਹ ਉੱਥੋਂ ਤੱਕ ਪਹੁੰਚ ਗਿਆ ਚੱਕਾ। ਇੱਥੋਂ ਜੇ ਸ਼ੁਰੂ ਕੀਤਾ ਸੀ, ਇੱਥੋਂ ਜੇ ਚੌਥੇ ਬਲਾਕ ਤੱਕ ਆ ਨੀਵਾਂ ਤੇ ਉਦੋਂ ਬਾਅਦ ਉਹ ਅਗਲੇ ਬਲਾਕ ਤੇ ਪਾਣੀ ਲੈ ਕੇ ਆਉਂਦੇ। ਆ ਜਾ, ਆ ਜਾ, ਆ ਜਾ। ਤੇ ਪਾਣੀ ਲੈ ਕੇ ਆਉਂਦੇ ਆ। ਇੱਥੇ ਆਪਣੇ ਵਾਲਾ ਤਾਂ ਵਿੱਚ ਹੀ ਖੜਾ ਮੋਟਰਸਾਈਕਲ। ਆ ਲੈ ਜਾਂਦੇ ਆ, ਆ ਚੱਲ ਪੈਣਾ। ਆ ਜਾ। ਚਲੋ ਜੀ, ਹਾਂ, ਇਹ ਟਾਈਮ ਹੋ ਗਿਆ, ਘੱਟੋ ਘੱਟ 11 ਵੱਜ ਗਏ ਤੇ ਸੱਤ ਗੱਡੀਆਂ ਲੋਡ ਕਰਤੀਆਂ, ਇੱਕ ਟਰਾਲਾ, ਬਾਕੀ ਛੋਟੀਆਂ ਗੱਡੀਆਂ। ਇੰਨੀਆਂ ਕੁ ਹੋਰ ਬਣ ਜਾਣੀਆਂ ਜੇ ਟਰਾਲਾ ਟਰੂਲਾ ਨਾ ਮਿਲਿਆ ਤਾਂ। ਆਉਣਾ ਹੀ ਨਹੀਂ ਉਹਨੇ ਭਰਾ ਨੇ। ਲੈ ਵੀ ਚੱਕੇ ਤੇ ਰਹਿ ਗਿਆ ਸਿਰਫ ਆਹ ਦੋ ਬਲਾਕ। ਤੇ ਆਹ ਦੇਖੋ, ਬੰਦਿਆਂ ਨੂੰ ਲੱਗ ਗਈ ਵਿੱਚ ਵਿੱਚ ਭੁੱਖ। 10 ਟਰਾਲੇ ਲਾ ਦਿੱਤੇ ਆ। ਤੇ ਇੰਨਾ ਕੁ ਸਿਰਫ ਰਹਿ ਗਿਆ। ਆਹ ਚੱਕਾ ਇੱਦਾਂ ਸੀਨਾ ਪੂਰਾ ਇੱਥੋਂ ਜਿਵੇਂ ਆ ਨਾ, ਇੰਨਾ ਇੱਥੋਂ ਤੱਕ ਆ ਗਿਆ, ਆ ਇਹਦੇ ਬਰਾਬਰ ਤੱਕ ਆ ਗਿਆ। ਐਂਡ ਵਾਲੇ ਦੋ ਬਲਾਕ ਰਹਿ ਗਏ ਤੇ ਕੱਢ ਕੇ ਤੇ ਫਿਰ ਕੰਮ ਖਤਮ। ਕਿੰਨੀਆਂ ਭਰੀਆਂ ਜਾਣਗੀਆਂ ਹੋਰ? ਦੋ, ਦੋ ਭਰੀਆਂ ਜਾਣਗੀਆਂ ਹੋਰ। ਇੱਕ ਮੈਂ ਬੰਦਾ ਦਿਖਾਉਣਾ ਤੁਹਾਨੂੰ, ਇਹ ਪਤਾ ਨਹੀਂ ਆਹ ਬੰਦਾ ਆਵੇ, ਇਹ ਮੂਹਰੇ ਭੱਜ ਪੈਂਦਾ ਜਦੋਂ ਮੈਂ ਕੈਮਰਾ ਔਨ ਕਰਦਾ। ਕਾਹ ਤੋਂ ਡਰਦਾ ਰੂਪੇ? ਲਓ ਵੀ ਮਿੱਤਰੋ, ਬੈਠੇ ਆ ਬੰਦੇ ਰੈਸਟ ਕਰਦੇ।
ਯਾਰ, ਉਹਦੇ ਤਾਂ ਮੂਹਰੇ ਆਪ ਰੱਖਿਆ ਬੋਰਾ ਚੱਕ ਕੇ। ਨਹੀਂ ਚੰਨਿਆ।
ਆ ਜਾ, ਇੱਥੇ ਬੈਠਣਾ। ਚੱਲ ਆ ਜਾ, ਆ ਜਾ, ਉੱਥੇ ਬਣਾਉਣੇ ਵੀਡੀਓ। ਆ ਜਾ, ਦਫਾ ਹੋਵਾਂ। ਆ ਜਾ ਯਾਰ। ਹੋ ਗਿਆ ਇਧਰ ਨੈਲ ਚੱਕਾ ਪੂਰਾ।
ਉਹਲੇ ਗੱਡੀ ਲੈ ਆਉਣੀ।
ਲਓ ਵੀ ਤਿੰਨ ਤਾਂਗਾ ਇਧਰੋਂ ਪਾ ਕੇ ਤੇ ਹੁਣ ਆਉਂਦੇ ਪਏ ਆ। ਠੀਕ ਹੈ, ਆਹ ਵੇਖ ਚੱਲੇ ਲੇਬਰ ਸਾਡੀ ਥੱਕੀ ਹੋਈ। ਲੈ ਵੀ ਲੇਬਰ ਆਪਣੀ ਸਪੈਸ਼ਲ ਭਰ ਕੇ ਹੋ ਗਈ ਵਿਹਲੀ। ਆਹ ਦੇਖੋ।
ਹੁਣ ਲੰਗਰ ਛਕਣਗੇ।
ਹਾਂ,
ਲੰਗਰ ਲਾਇਆ ਕਾਲੇ ਗੁੱਜਰ ਹੋਣਾਂ ਨੇ।
ਲੈ ਵੀ ਰੋਟੀ ਖਾਣ ਲੱਗਿਆ ਹੁਣ, ਪੂਰਾ ਕੰਮ ਨਿਬੇੜ ਕੇ ਹੁਣ ਟਾਈਮ ਲੱਗਾ।
ਟਾਈਮ ਦੇਖ ਲਓ ਕੀ ਹੋਇਆ, 4-5 ਵਜੇ ਚੱਲੇ।
ਕਿੰਨਾ ਟਾਈਮ? ਹਾਂ, 3, 3:30 ਹੋ ਗਏ। ਅੱਛਾ, ਤੂੰ ਤਾਂ ਇੱਕ ਵਾਰ ਵੀ ਨਹੀਂ ਰੋਟੀ ਖਾਧੀ ਹੋਣੀ ਹੈ ਨਾ?
ਮੈਂ ਨਹੀਂ ਖਾਧੀ।
ਨਹੀਂ ਨਾ ਖਾਧੀ? ਤੂੰ ਗੱਡੀਆਂ ਲਿਆਉਂਦਾ ਸੀ ਤਾਂ।
ਮੇਰਾ ਇਹ ਬਿਆਨ ਵਾ, ਇੱਕ ਵਾਰੀ ਰੋਟੀ ਖਾਧੀ।
ਇੱਕ ਵਾਰ ਵੀ ਨਹੀਂ? ਡੱਬਾ ਉਵੇਂ ਹੀ ਭਰ ਕੇ ਮੁੜ ਜਾਂਦਾ ਨਾ ਤੇਰੇ, ਤਾਂ ਹੀ ਤੈਨੂੰ ਸਾਹ ਜ਼ਿਆਦਾ ਚੜਦਾ ਚਾਚਾ।
ਉਦਾਂ ਹੀ, ਹਾਂ।
ਲੈ ਵੀ ਮਿੱਤਰਾ, ਹੋ ਗਿਆ ਹੁਣ ਚੰਗੀ ਤਰ੍ਹਾਂ ਵਿਹਲੇ। ਹੁਣ ਲੈਣ ਵਾਲੇ ਰਹਿ ਗਏ ਸਿਰਫ ਪੈਸੇ। ਨਹੀਂ ਰੁਕਿਆ। ਆ ਜਾ, ਆ ਜਾ, ਕੀ ਹੋ ਗਿਆ? ਲੈ ਵੀ ਪੱਲੇਦਾਰੀ ਕਰਕੇ YouTube 'ਚੋਂ ਵੀ ਪੈਸਾ ਕਮਾਇਆ ਜਾ ਸਕਦਾ ਜੇ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਜਾਵੇ ਤਾਂ ਨਾ। ਕਰੋ ਪੱਲੇਦਾਰੀ ਤੇ ਪੈਸਾ ਕਮਾਓ YouTube ਦੇ ਵਿੱਚੋਂ। ਵੀਡੀਓ ਬਣਾਉਣ 'ਤੇ ਥੋੜ੍ਹਾ ਜਿਹਾ ਟਾਈਮ ਘੱਟ ਮਿਲਦਾ, ਨਹੀਂ ਤਾਂ ਬੋਰੀ ਬੋਰੀ ਚੱਕਦੇ ਦੀ ਵੀਡੀਓ ਬਣਾਈ ਜੇ ਟਾਈਮ ਮਿਲੇ ਤਾਂ, ਹੈ ਨਾ। ਅਤੇ ਬਾਕੀ ਕੋਈ ਨਹੀਂ ਤੇ ਬਾਕੀ ਕੋਈ ਨਹੀਂ, ਹੌਲੀ ਹੌਲੀ ਦੇਖਦੇ ਹਾਂ ਕਿਵੇਂ। ਇੱਕ ਸਟੈਂਡ ਲਾਵਾਂਗਾ, ਸਟੈਂਡ ਰੱਖ ਕੇ ਅਤੇ ਫਿਰ ਉਹਦੇ 'ਤੇ ਰੱਖਿਆ ਕਰਾਂਗੇ ਉਹਦਾ ਮੋਬਾਇਲ ਅਤੇ ਫਿਰ ਕੰਮ ਚੱਲਿਆ ਕਰੂਗਾ, ਹੈ ਨਾ। ਕਿੱਟਾਂ ਕਿਵੇਂ ਡਿੱਗੀ ਜਾਂਦੀਆਂ। ਚਲੋ ਕੋਈ ਨਹੀਂ, ਹੌਲੀ ਹੌਲੀ ਸਕਸੈਸ ਹੋਊਗੀ YouTube ਵਿੱਚ ਵੀ। ਬਾਕੀ ਆਪਣੀ ਮਿਹਨਤ ਜਿਹੜੀ ਆ ਉਹ ਨਹੀਂ ਆਪਾਂ ਛੱਡਣੀ, ਠੀਕ ਆ, ਕੋਈ ਕੰਟੀਨਿਊ ਰੱਖਣੀ ਆ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਘਰਾਂ ਕੋਲ, ਆਪਣੇ ਘਰ। ਅਤੇ ਘੱਟੋ ਘੱਟ 20 ਕਿਲੋਮੀਟਰ ਕਰਕੇ ਆ ਗਿਆ ਮੈਂ। 20-22 ਕਿਲੋਮੀਟਰ, 25 ਕਿਲੋਮੀਟਰ ਦਾ ਆ ਦੂਰੀ ਆ ਕੰਮ 'ਤੇ ਜਿੱਥੇ ਲੱਗੇ ਹੋਏ ਆਪਾਂ ਸ਼ਾਹਕੋਟ, ਇੱਥੋਂ ਆਪਣੇ ਘਰਾਂ ਤੋਂ ਲੈ ਕੇ। ਤੇ 65 ਤੋਂ ਤੁਰਿਆ ਸੀ ਤੇ 84 'ਤੇ ਪਹੁੰਚ ਗਿਆ।
ਲੈ ਲੈ, ਕੂਲਰ ਲੱਗਾ, ਠੰਡੀ ਠੰਡੀ ਲੱਗੀ ਹੈ ਹਵਾ। ਓ ਹੋ ਹੋ, ਨਜ਼ਾਰਿਆਂ ਨਾਲ ਲੋਕੀ ਤਾਂ ਸੁੱਤਾ ਹੋਇਆ। ਬਾਹਰ ਤਾਂ ਗਰਮੀ ਬਹੁਤ ਜ਼ਿਆਦਾ। ਲੈ ਵੀ ਸਪੈਸ਼ਲ ਭਰ ਕੇ ਆਇਆ, ਹੁਣ ਨਹਾਉਣ ਲੱਗਿਆ ਵਾਂ। ਆਵੇ। ਨਹੀਂ ਤਰ੍ਹਾਂ ਉੱਤੇ ਪਾਣੀ ਪਾਈ ਜੀ, ਨਹਾ ਨੂਹ ਕੇ ਆਪਾਂ ਚਾਹ ਚੂਹ ਪੀ ਲਈ ਹੈ ਤੇ ਹੁਣ ਇੱਧਰੋਂ ਪਤਾ ਲੱਗਿਆ ਵੀ ਇੱਕ ਤਾਂ ਟੂਟੀ ਬੰਦ ਕਰੀਏ ਪਹਿਲਾਂ, ਪਤਾ ਲੱਗਾ ਵੀ ਦਾਣਿਆਂ ਵਾਲੀ ਪਰਚੀ ਕਟੀਂਦੀ ਪਈ ਤੇ ਉਹ ਕਟਾ ਕੇ ਲਿਆਵਾਂ ਜਲਦੀ ਜਲਦੀ, ਫਿਰ ਕਣਕ ਕੁਣਕ ਮਿਲੂਗੀ। ਫ੍ਰੀ ਵਾਲੀ ਤਾਂ ਨਾ ਛੱਡੀਏ, ਹਨਾ। ਚਲੋ। ਕਿੰਨੀ ਕਣਕ ਮਿਲਦੀ ਹੁੰਦੀ ਆ?
30 ਕਿਲੋ ਇੱਕ ਜਣੇ ਨੂੰ।
ਇੱਕ ਜਣੇ ਨੂੰ 30 ਕਿਲੋ। ਉਹ ਜਦੋਂ ਤੋਂ ਰੂਲ ਜਿਹਾ ਚੱਲਿਆ, ਮੈਨੂੰ ਲੱਗਦਾ ਉਸ ਤੋਂ ਬਾਅਦ ਆਪਾਂ ਨੂੰ ਮਿਲੀ ਨਹੀਂ ਅਜੇ ਤੱਕ।
ਕੈਮਰਾ ਚੱਲ ਗਿਆ।
ਆਹ ਆ ਗਏ 70 ਕਿਲੋ। ਅਸੀਂ ਤਾਂ ਵੈਸੇ ਚਾਰ ਜਣੇ ਆਪਾਂ ਤਾਂ ਨਾ, ਤੇ ਕਣਕ ਆ ਗਈ ਸੱਤਾਂ ਜਣਿਆਂ ਦੀ। ਹਾਂ ਹਾਂ। ਨਹੀਂ, ਇਹ ਨਾ ਵੈਸੇ ਸੱਤ ਜਣਿਆਂ ਦਾ ਆਧਾਰ ਕਾਰਡ ਪਿਆ, ਸਾਡਾ ਅਲੱਗ ਤੋਂ ਤਾਂ ਬਣਿਆ ਹੀ ਨਹੀਂ ਰਾਸ਼ਨ ਕਾਰਡ, ਤੇ ਉਧਰ ਮੰਮੀ ਕੇ ਉਹਨਾਂ ਨਾਲ ਬਣਿਆ ਤਾਂ ਉਧਰ ਹੀ ਫੜਾ ਆਉਂਦੇ ਆ ਪਰਚੀ ਵੀ। ਬਾਕੀ ਅਸੀਂ ਨਾ ਆਧਾਰ ਕਾਰਡ ਉਦੋਂ ਇਕੱਠਾ ਹੀ ਦੇ ਦਿੱਤਾ ਸੀ ਤੇ ਛੇ ਸੱਤ ਜਣਿਆਂ ਦੇ ਆਧਾਰ ਕਾਰਡ ਪੈ ਕੇ ਕੋਈ ਉਹੀਓ ਰਾਸ਼ਨ ਕਾਰਡ ਚੱਲੀ ਜਾਂਦਾ ਮੰਮੀ ਦੇ ਨਾਂ ਤੇ ਹੀ। ਤੇ ਅਲੱਗ ਤੋਂ ਅਸੀਂ ਆਪ ਦਾ ਨਹੀਂ ਬਣਾਇਆ ਤੇ ਆਪਾਂ ਫੜਾ ਦਿੰਨੇ ਆਂ ਪਰਚੀ ਮਾਤਾ ਨੂੰ। ਰੱਖ ਲਓ ਸਾਂਭ ਕੇ ਪਰਚੀ। ਹੁਣ ਚੱਲੀਏ ਖੇਤ ਨੂੰ, ਮਾਰੀਏ ਗੇੜਾ। ਖੇਤ ਕਰਦੇ ਹਾਂ ਹੁਣ ਆਖਰੀ ਐਂਡ ਵੀਡੀਓ ਦਾ, ਉੱਥੇ ਮਾੜੀ ਮੋਟੀ ਬਣਾਉਂਦੇ ਆ ਜਾ ਕੇ। ਹਾਂ, ਧੂੜ ਘੱਟਾ ਬਹੁਤ ਉੱਡ ਉੱਡ ਕੇ ਆਉਂਦਾ, ਤਾਂ ਕਰਕੇ ਹੁਣ ਇੱਥੇ ਲਾ ਕੇ ਪਾਣੀ ਦਾ ਛੱਟਾ ਚਲੋ ਜੀ, ਮੈਂ ਚੱਲਿਆ ਮਾੜਾ ਜਿਹਾ ਖੇਤ, ਠੀਕ ਹੈ।
ਇੱਕ ਮਿੰਟ, ਇੰਨੀ ਲੋ ਪੈਂਦੀ ਪਈ ਏ ਬੈਠ ਤੇ ਥੋੜਾ।
ਲੋ ਤਾਂ ਨਹੀਂ ਪੈਂਦੀ। ਹੁਣ ਤਾਂ ਆਪਾਂ ਥੋੜ੍ਹਾ ਜਿਹਾ ਸੌਂ ਕੇ ਉੱਠ ਪਏ ਆਪਾਂ। ਕੂਲਰ ਬੰਦ ਕੀਤਾ ਕਿਉਂਕਿ ਉੱਧਰੋਂ ਹਵਾ ਚੱਲਦੀ ਸੀ, ਆਵਾਜ਼ ਨਹੀਂ ਆਉਣੀ ਸੀ, ਇਸ ਕਰਕੇ। ਤੇ ਕੱਲ੍ਹ ਨਾ ਮਤਲਬ ਅੱਜ ਪਰਸੋਂ ਸੀ ਸਪੈਸ਼ਲ ਤੇ ਅੱਜ ਸੀ, ਕੱਲ੍ਹ ਸਪੈਸ਼ਲ ਨਹੀਂ ਸੀ। ਕੱਲ੍ਹ ਚੌਲਾਂ ਦੀ ਵੈਸੇ ਗੱਡੀ ਲੱਗੀ ਸੀ ਅੰਦਰ, ਹੁੰਦੇ ਸੀ ਚੌਲ ਡੰਪ, ਤੇ ਗਏ ਨਹੀਂ। ਮੈਂ ਛੁੱਟੀ ਇਸ ਕਰਕੇ ਕੀਤੀ ਕਿਉਂਕਿ ਨਾ ਕੱਲ੍ਹ ਪਰਸੋਂ ਫੋਨ ਆਇਆ ਸੀ ਸਿਮਰਨ ਨੂੰ ਵੀ ਸਾਡੇ ਕੱਪੜੇ ਹੈਗੇ ਤਿੰਨ ਚਾਰ ਸੂਟ, ਉਹ ਸੀਣੇ ਆ। ਇਸ ਕਰਕੇ ਮੈਂ ਨਾ ਉੱਧਰ ਚਲਿਆ ਗਿਆ ਵੀ ਚੱਲ ਸੂਟ ਉੱਥੋਂ ਫੜ ਲਿਆਵਾਂ ਦੁਕਾਨ ਤੋਂ ਤੇ ਨਾਲ ਮਸ਼ੀਨ ਮਸ਼ੂਨ ਇੱਥੇ ਲੈ ਆਵਾਂਗੇ, ਕਿਉਂਕਿ ਸਿਮਰਨ ਤਾਂ ਹੁਣ ਉੱਥੇ ਜਾ ਨਹੀਂ ਸਕਦੀ, ਠੀਕ ਹੈ, ਉਹ ਉੱਦਾਂ ਦੀ ਹਾਲਤ ਵਿੱਚ ਹੁਣ ਨਹੀਂ ਹੈਗੀ ਹੈ ਨਾ। ਤੇ ਮੈਂ ਕਿਹਾ ਚੱਲ ਇੱਥੇ ਆ ਕੇ ਸੀ ਲਊਗੀ। ਤਾਂ ਅਸੀਂ ਚਲੇ ਗਏ ਦੁਕਾਨ 'ਤੇ, ਸਫਾਈ ਸਫੂਈ ਕੀਤੀ। ਉਹਨਾਂ ਨੂੰ ਫੋਨ ਲਾਇਆ, ਕਹਿੰਦੇ ਆਉਂਦੇ ਆ ਵੀ ਕੱਪੜੇ ਫੜਨ ਵਾਸਤੇ, ਤੇ ਉਹ ਆਏ ਨਹੀਂ। ਡੇਢ ਕੁ ਘੰਟਾ ਅਸੀਂ ਵੇਟ ਵੂਟ ਕਰਕੇ ਤੇ ਫਿਰ ਅਸੀਂ ਤਾਂ ਆ ਗਏ ਘਰ ਨੂੰ। ਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਵੀ ਫੋਨ ਨਹੀਂ ਆਇਆ। ਪਤਾ ਨਹੀਂ ਜਿਵੇਂ ਨਾ ਕਿਸੇ ਨੇ ਫਰੋਡ ਹੀ ਕੀਤਾ ਹੈ ਨਾ, ਵੀ ਸੂਟਾਂ ਕਰਕੇ ਭੱਜੇ ਹੋਣਗੇ। ਕਿਉਂ ਅੱਜ ਤੋਂ 4 ਕੁ ਦਿਨ ਪਹਿਲਾਂ ਵੀ ਆਏ ਸੀ ਸੂਟ, ਉਹ ਅਸੀਂ ਹੋਰ ਕਿਸੇ ਨੂੰ ਦਵਾ ਤੇ ਸੀ। ਅਸੀਂ ਕਿਹਾ ਵੀ ਕੰਮ ਕਰਨਾ ਹੀ ਨਹੀਂ, ਤੇ ਫਿਰ ਇੱਦਾਂ ਕਰਕੇ ਆਉਣ ਲੱਗ ਗਏ। ਅਸੀਂ ਕਿਹਾ ਵੀ ਚੱਲ ਫੜ ਲੈਂਦੇ ਹਾਂ ਸੂਟ ਇੱਕ ਵਾਰੀ, ਪਰ ਉਹ ਪਤਾ ਨਹੀਂ ਕਿਵੇਂ ਕਿਸੇ ਨੇ ਫਰੋਡ ਹੀ ਕੀਤਾ, ਪਤਾ ਨਹੀਂ ਕਾਹਤੋਂ ਕੀਤਾ, ਕੀ ਚੱਕਰ ਆ ਨਾ, ਆਪਾਂ ਨੂੰ ਤਾਂ ਪਤਾ ਨਹੀਂ। ਤੇ ਕਿਉਂ ਫਰੋਡ ਹੀ ਹੋਇਆ, ਨਹੀਂ ਤਾਂ ਉਹਨਾਂ ਫੋਨ ਕਰਨਾ ਸੀ ਵੀ ਅਸੀਂ ਤਾਂ ਦੁਕਾਨ 'ਤੇ ਆਏ ਹਾਂ ਵੀ ਸੂਟ ਫੜਾਉਣ ਵਾਸਤੇ, ਵੀ ਤੁਸੀਂ ਤਾਂ ਹੈ ਨਹੀਂ। ਇੱਦਾਂ ਦੀ ਗੱਲਬਾਤ ਉਹਨਾਂ ਕਰਨੀ ਸੀ, ਕੀਤੀ ਨਹੀਂ। ਤੇ ਚਲੋ ਕੋਈ ਨਹੀਂ, ਦੁਕਾਨ ਵੈਸੇ ਸਾਡੀ ਦੁਕਾਨ ਦਾ ਕਿਰਾਇਆ ਤਾਂ ਮਤਲਬ ਸਾਨੂੰ ਪਈ ਜਾਂਦਾ ਵਾ। ਦੁਕਾਨ ਰਹੂਗੀ ਉਨਾ ਚਿਰ ਬੰਦ, ਜਿੰਨਾ ਟਾਈਮ ਸਿਮਰਨ ਠੀਕ ਠੂਕ ਹੋ ਕੇ ਜਾਂਦੀ ਨਹੀਂ। ਘੱਟੋ ਘੱਟ 4-5 ਮਹੀਨੇ ਤਾਂ ਪੈ ਹੀ ਜਾਣੇ ਆ, ਮਤਲਬ 4-5 ਮਹੀਨੇ ਦਾ ਸਾਨੂੰ ਕਿਰਾਇਆ ਵੀ ਪੈ ਜਾਣਾ। ਤੇ ਚਲੋ ਠੀਕ ਆ, ਕੋਈ ਨਹੀਂ, ਜਿਵੇਂ ਵੀ ਕਿਸੇ ਨੂੰ ਵਧੀਆ ਲੱਗੇ ਹੈ ਨਾ। ਤੇ ਬਾਕੀ ਹਿਸਾਬ ਸੂਬ ਜਿਹੜਾ ਸਾਡਾ ਕਣਕ ਦਾ ਉਹ ਤਾਂ ਪਤਾ ਲੱਗੂਗਾ ਕੱਲ੍ਹ ਨੂੰ, ਕਹਿੰਦੇ ਆ ਵੀ ਹਿਸਾਬ ਕਰ ਦੇਣਾ। ਪੈਸਿਆਂ ਨਾਲ ਵੀ ਥੋੜ੍ਹਾ ਨਾ ਔਖਾ ਹੋਇਆ ਪਿਆ ਕੰਮ, ਘਰੇ ਵੀ ਮਿਲਣਗੇ ਕੱਲ੍ਹ ਨੂੰ ਸ਼ਾਇਦ, ਤੇ ਕਿਸ਼ਤ ਕੁਸ਼ਤ ਵੀ ਨੇੜੇ ਆਉਂਦੀ ਜਾਂਦੀ ਹੈ। ਇਹ ਨਾ ਹੋਵੇ ਵੀ ਇਹ ਹਿਸਾਬ ਹੀ ਨਾ ਕਰਨ, ਮੈਨੂੰ ਫਿਰ ਕਿਤੇ ਨਾ ਕਿਤੇ ਕੰਮ ਲੱਭਣਾ ਹੀ ਪੈਣਾ ਜੇ ਹਿਸਾਬ ਨਾ ਆਇਆ ਤਾਂ, ਕਿਉਂ ਇੱਧਰੋਂ ਇਹਨਾਂ ਵਿੱਚੇ ਅੜਾਈ ਰੱਖਣੇ ਪੈਸੇ ਤੇ ਫਿਰ ਕਿਸ਼ਤ ਸਾਡੀ ਸਿਰ 'ਤੇ ਆ ਗਈ ਤੇ ਫਿਰ ਵੇਖਾਂਗੇ ਉਰੇ ਪਰੇ ਵੀ ਹੁਣ ਕੀ ਕਰੀਏ। ਇਸ ਕਰਕੇ ਚਲੋ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ। ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।